ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਆਪਾਂ ਇਹ ਬਣਾਈ ਹੈ ਵਿਆਹ ਦੀ ਵਰ੍ਹੇਗੰਢ ਤੇ। ਦੇਖੋ, ਇਹ ਆਪਾਂ ਕਢਾਈ ਕੀਤੀ ਹੈ, ਦੇਖੋ ਸਾਰੇ ਐਂਕਰ ਦੀਆਂ ਗੁੱਟੀਆਂ ਨਾਲ, ਤੇ ਆਪਾਂ ਸੀਸਾ ਲਾਇਆ ਇਧਰ। ਹੈਪੀ ਐਨੀਵਰਸਰੀ ਮੇਰੇ ਪੁੱਤ ਤੇ ਧੀ ਨੂੰ। ਦੇਖੋ, ਇਹ ਆਪਾਂ ਡਿਜ਼ਾਈਨ ਬਣਾਇਆ ਹੈ ਪਾਈਪਾਂ ਨਾਲ। ਇਹ ਆਪਾਂ ਸੀਸਾ ਲਾਇਆ, ਇੱਥੇ ਫੋਟੋ ਲੱਗਣੀ ਹੈ, ਠੀਕ ਹੈ। ਉੱਤੇ ਸਾਰੀ ਆਪਾਂ ਦੇਖੋ ਇਹ ਕਢਾਈ ਕੀਤੀ ਹੋਈ ਹੈ, ਪਾਈਪ ਲਾਈ ਹੈ। ਇਹ ਆਪਾਂ ਪਾਈਪਾਂ ਨਾਲ ਹੀ ਫੁੱਲ ਬਣਾਏ। ਇੱਥੇ ਆਪਾਂ ਤਰੀਕ ਲਿਖੀ ਹੈ, ਇੱਧਰ ਆਪਾਂ ਨਾਂ ਲਿਖਿਆ। ਥੋੜ੍ਹੀ ਜਿਹੀ ਇਹ ਦੇਖੀ ਨਾ ਪਾਸੀਆਂ ਆਪਾਂ ਹਾਫ ਮੋਤੀ ਲਾਇਆ। ਦੇਖੋ, ਇਹ ਸਾਰੇ ਤੇ ਫਰੇਮ ਹੈ, ਦੇਖੋ ਇੱਧਰੋਂ ਟੰਗਿਆ ਜਾਊਗਾ। ਜੇ ਤੁਹਾਨੂੰ ਪਸੰਦ ਆਈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿਹੋ ਜਿਹੀ ਲੱਗੀ। ਇਹ 'ਤੇ ਆਪਾਂ ਫੋਟੋ ਲਾਉਣੀ ਆ, ਆਹੀ ਡਿਜ਼ਾਈਨ ਇੱਧਰ ਇਸ ਪਾਸੇ ਬਣਾਉਣਾ ਹੈ। ਫੋਟੋ ਲਾ ਕੇ ਬਾਅਦ 'ਚ ਬਣਾਵਾਂਗੇ ਡਿਜ਼ਾਈਨ ਆਪਾਂ ਇਹ। ਅਤੇ ਹੋਰ ਆਪਾਂ ਥੱਲੇ ਤੁਸੀਂ ਫਿਨਿਸ਼ਿੰਗ ਕਰ ਸਕਦੇ ਹੋ, ਆਪਾਂ ਨਹੀਂ ਕੀਤੀ ਥੱਲੇ। ਇੱਥੇ ਵੀ ਫੁੱਲ ਬਣਾ ਕੇ ਤੁਸੀਂ ਲਾ ਸਕਦੇ ਹੋ ਪੰਜ, ਵਿਚਾਲੜਾ ਵੱਡਾ, ਦੋ ਪਾਸੇ ਛੋਟੇ ਛੋਟੇ, ਉਹਨਾਂ ਦੇ ਫੁੱਲ ਬਣਾ ਕੇ ਲੜੀਆਂ ਹੀ ਆ, ਉਹ ਲਾ ਸਕਦੇ ਹੋ। ਅਸੀਂ ਨਹੀਂ ਲਾਈ ਇਹ, ਅਸੀਂ ਇਸੇ ਤਰ੍ਹਾਂ ਹੀ ਰੱਖਣਾ। ਦੇਖੋ, ਬਣ ਕੇ ਬਹੁਤ ਸੋਹਣਾ ਤਿਆਰ ਹੋਇਆ। ਪਿਛਲੇ ਸਾਲ ਅਸੀਂ ਦਿਲ ਬਣਾਇਆ ਸੀਗਾ, ਪਿਛਲੇ ਸਾਲ ਅਤੇ ਜਦੋਂ ਬਣਾਈ ਸੀਗੀ ਉਦੋਂ ਅਸੀਂ ਦਿਲ ਬਣਾ ਕੇ ਅਤੇ ਫਿਰ ਅਸੀਂ ਜਿਵੇਂ ਕਢਾਈ ਨਾਲ ਬਣਾਉਂਦੇ ਆ ਇੱਥੇ, ਉਵੇਂ ਬਣਾਇਆ ਸੀ ਸਾਰਾ ਕੁਛ। ਉਹਦੀ ਅਸੀਂ ਵੀਡੀਓ ਨਹੀਂ ਬਣਾਈ ਸੀਗੀ। ਅਤੇ ਐਤਕੀ ਅਸੀਂ ਫੋਟੋ ਹੀ ਲਾਉਣੀ ਹੈ ਇੱਥੇ, ਫੋਟੋ ਲਾ ਕੇ ਅਤੇ ਇੱਥੇ ਅਸੀਂ ਇਹੀ ਡਿਜ਼ਾਈਨ ਇੱਧਰਲਾ ਇੱਧਰ ਬਣੂਗਾ। ਇੰਨਾ ਕੁ ਕੰਮ ਰਹਿੰਦਾ ਬਸ, ਹੁਣ ਸਾਰੀ ਤਿਆਰ ਹੈ ਇਹ। ਅਤੇ ਉਹ ਅਸੀਂ ਲਹਿੰਗਾ ਲੂੰਗਾ ਲਾ ਕੇ ਵੀ ਕਢਾਈ ਨਾਲ ਹੀ ਫੋਟੋ ਬਣਾਈ ਸੀਗੀ, ਜਿਵੇਂ ਬਣਾਉਂਦੇ ਅੱਜ ਕੱਲ੍ਹ ਚੱਲਦੀਆਂ ਉਵੇਂ ਬਣਾ ਕੇ ਬਣਾਈ ਸੀ, ਲਹਿੰਗਾ ਲੂੰਗਾ ਪਾਇਆ ਸੀ ਉੱਤੇ। ਅਤੇ ਆਪਾਂ ਦੇਖੋ, ਹਾਂ ਮੋਤੀ ਆਪਾਂ ਰਾਤ ਹੀ ਤਿਆਰ ਕੀਤੀ ਹੈ ਇਹ। ਜੇ ਤੁਹਾਨੂੰ ਪਸੰਦ ਆਈ ਤਾਂ ਤੁਸੀਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰ੍ਹਾਂ ਬਣਾ ਸਕਦੇ ਹੋ। ਦੇਖੋ, ਅਸੀਂ ਇਹ ਖਾਲੀ ਥਾਂ ਪਿਆ ਸੀ, ਇੱਥੇ ਫੁੱਲ ਬਣਾਏ। ਪਿਛਲੀ ਅਸੀਂ ਹੋਰ ਤਰ੍ਹਾਂ ਦੀ ਬਣਾਈ ਸੀ, ਇਹ ਹੋਰ ਤਰ੍ਹਾਂ ਦੀ ਡਿਜ਼ਾਈਨ ਕੀਤਾ ਸੀ।
ਉਹ 'ਤੇ ਸਾਰੇ ਦਿਲ ਬਣਾ ਕੇ, ਹਾਰਟ ਬਣਾ ਕੇ, ਇੱਥੇ ਸਾਰੇ ਕਢਾਈ ਇੱਥੋਂ ਤੀਕਰ ਕੀਤੀ ਸੀ, ਵਿੱਚੋਂ ਬਣਾ ਕੇ ਫਿਰ ਲਹਿੰਗਾ ਪਾ ਕੇ ਉਵੇਂ ਸਾਰਾ ਕੁਛ ਬਣਾਇਆ ਸੀਗਾ। ਇਹ ਅਸੀਂ ਇਸ ਤਰ੍ਹਾਂ ਬਣਾਈ ਹੈ ਕਢਾਈ, ਇਹ 'ਤੇ ਵੀ ਪ੍ਰੋਪਰ ਪੂਰੀ ਕੀਤੀ ਹੋਈ ਹੈ ਦੇਖੋ। ਅਤੇ ਬਸ ਆਪਾਂ ਫੋਟੋ ਹੀ ਲਾਉਣੀ ਹੈ ਇੱਥੇ, ਫੋਟੋ ਲਾ ਕੇ ਅਤੇ ਇਹ ਡਿਜ਼ਾਈਨ ਆਪਾਂ ਇੰਨਾ ਕੁ ਰਹਿੰਦਾ ਬਸ ਇਹ ਬਣਾ ਕੇ ਅਤੇ ਇਹ ਆਪਣੀ ਤਿਆਰ ਹੈ। ਨਹੀਂ ਅਸੀਂ ਫੋਟੋ ਲਾ ਕੇ ਪਹਿਲਾਂ ਤੁਹਾਨੂੰ ਵਿਖਾ ਦਿੰਦੇ, ਅਸੀਂ ਫਿਰ ਕਿਸੇ ਦਿਨ ਫੇਰ ਵਿਖਾ ਦਿਆਂਗੇ ਫੋਟੋ ਵਾਲੀ, ਪਰ ਅੱਜ ਨਹੀਂ ਅਸੀਂ ਵਿਖਾਉਂਦੇ ਫੋਟੋ ਲਾ ਕੇ। ਅਤੇ ਸਾਨੂੰ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਬਣੀ ਹੋਈ। ਤੁਸੀਂ ਵੀ ਆਪਣੇ ਘਰ ਵਿੱਚ ਤਿਆਰ ਕਰ ਸਕਦੇ ਹੋ, ਕਿਸੇ ਨੇ ਕਰਵਾਉਣੀ ਹੋਵੇ ਤਿਆਰ ਆਪਾਂ ਤੋਂ ਕਰਵਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।